ਅੱਜ ਦੀ ਪ੍ਰੈਸ ਕਾਨਫਰੰਸ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਵੱਲੋਂ ਸਾਂਝੇ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ। ਪਿਛਲੇ ਇੱਕ ਸਾਲ ਤੋਂ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖ ਆਗੂਆਂ ਨੂੰ ਜਿਸ ਤਰੀਕੇ ਦੇ ਨਾਲ ਭਾਰਤੀ ਏਜੰਸੀਆਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ, ਟਾਰਗੇਟ ਕਿਲਿੰਗਸ ਕੀਤੀਆਂ ਜਾ ਰਹੀਆਂ ਨੇ, ਕਨਸਟੀਟਿਊਸ਼ਨ ਅਤੇ ਲਾਜ਼ ਨੂੰ ਅਮੈਂਡ ਕਰਕੇ ਲਾਅ ਇਨਫੋਰਸਮੈਂਟ ਏਜੰਸੀਜ਼ ਨੂੰ, ਸੁਰੱਖਿਆ ਫੋਰਸਾਂ ਨੂੰ ਤੇ ਪੁਲਿਸ ਨੂੰ ਬੇਪਨਾਹ ਅਤੇ ਬੇਲਗਾਮ ਬਣਾਇਆ ਜਾ ਰਿਹਾ ਔਰ ਜਿਹੜੇ ਸਾਡੇ ਲੰਮੇ ਅਰਸੇ ਤੋਂ ਰਾਜਸੀ ਕੈਦੀ ਨੇ, ਉਹਨਾਂ ਦੀਆਂ ਰਿਹਾਈਆਂ ਦੇ ਵਿੱਚ ਅੜਿੱਕੇ ਡਾਏ ਜਾ ਰਹੇ ਨੇ ਔਰ ਬੇਲੋੜੀਆਂ ਸ਼ਰਤਾਂ ਰੱਖੀਆਂ ਜਾ ਰਹੀਆਂ ਨੇ। ਇਸ ਤੋਂ ਅੱਗੇ UAPA ਵਰਗੇ ਕਾਨੂੰਨਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਪਹਿਲਾਂ ਆਰਗੇਨਾਈਜੇਸ਼ਨਸ ਨੂੰ ਬੈਨ ਕੀਤਾ ਜਾਂਦਾ ਸੀ, ਟੈਰਰਿਸਟ ਡਿਕਲੇਅਰ ਕੀਤਾ ਜਾਂਦਾ ਸੀ, ਹੁਣ ਇੰਡੀਵਿਜੂਅਲਸ ਨੂੰ ਕੀਤਾ ਜਾ ਰਿਹਾ ਹੈ ਔਰ ਇਹ ਸਭ ਕੁਝ ਇੰਪਿਊਨਿਟੀ ਦੇ ਨਾਲ ਲਗਾਤਾਰ ਕੰਟੀਨਿਊਸਲੀ ਹੋ ਰਿਹਾ। ਇਸ ਸਾਰੇ ਵਰਤਾਰੇ ਤੇ ਸਾਨੂੰ ਇਤਰਾਜ਼ ਹੈ ਔਰ ਅਸੀਂ ਇਹਦੇ ਪ੍ਰੋਟੈਸਟ ਵਜੋਂ 26 ਜਨਵਰੀ, ਜਿਹੜਾ ਕਿ ਇੰਡੀਆ ਦਾ ਰਿਪਬਲਿਕ ਡੇ ਹੈ, ਉਸ ਦਿਨ ਨੂੰ ਬਲੈਕ ਰਿਪਬਲਿਕ ਡੇ ਦੇ ਤੌਰ ਤੇ ਮਨਾਉਣ ਲਈ ਪ੍ਰੋਟੈਸਟ ਕਰਾਂਗੇ। ਸਾਡਾ ਇਹ ਪ੍ਰੋਟੈਸਟ ਦੋਨਾਂ ਆਰਗੇਨਾਈਜੇਸ਼ਨਸ ਵੱਲੋਂ ਮੋਗਾ ਸ਼ਹਿਰ ਦੇ ਵਿੱਚ ਹੋਏਗਾ। ਰੀਸੈਂਟਲੀ ਜਿਹੜੀ ਸਰਬੱਤ ਖਾਲਸਾ ਵੱਲੋਂ ਅਪਾਇੰਟਡ ਕਾਰਜਕਾਰੀ ਜਥੇਦਾਰ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਇੱਕ ਰਿਪੋਰਟ ਸਾਹਮਣੇ ਆਈ ਹੈ, ਉਹ ਮੈਂ ਇੱਕ ਐਗਜ਼ਾਮਪਲ ਦੇ ਤੌਰ ਤੇ ਤੁਹਾਡੇ ਸਾਹਮਣੇ ਰੱਖ ਰਿਹਾ। ਜਿਹੜੀ ਅਸੀਂ ਜਿੰਨੀਆਂ ਹੁਣ ਤੱਕ ਗੱਲਾਂ ਕੀਤੀਆਂ ਨੇ, ਉਸ ਨੂੰ ਮੈਂ ਐਕਸਪਲੇਨ ਕਰਦੇ ਹੋਏ ਜਥੇਦਾਰ ਦੀ ਰਿਪੋਰਟ ਜਾਂ ਜਿਹੜਾ ਘਟਨਾਕ੍ਰਮ ਸਾਡੇ ਸਾਹਮਣੇ ਆਇਆ, ਉਹ ਸਾਡੇ ਸਾਹਮਣੇ ਇੱਕ ਮਿਸਾਲ ਹੈ ਸਾਡੀਆਂ ਅੱਖਾਂ ਖੋਲ੍ਹਣ ਲਈ ਕਿ ਜਿਸ ਸਿਸਟਮ ਦੇ ਵਿੱਚ, ਜਿਸ ਮੁਲਕ ਦੇ ਵਿੱਚ ਤਖਤ ਦੇ ਜਥੇਦਾਰ ਨਾਲ ਅਜਿਹਾ ਹਸ਼ਰ ਹੋ ਸਕਦਾ ਹੈ ਜਾਂ ਹੋਇਆ ਹੈ, ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਬਾਕੀ 10-12 ਹਜ਼ਾਰ ਜਿਹੜੇ ਨੌਜਵਾਨ ਪਿਛਲੇ 20 ਸਾਲਾਂ ਦੇ ਵਿੱਚ ਖਪਾ ਦਿੱਤੇ ਗਏ, ਉਹਨਾਂ ਨਾਲ ਕੀ ਹੋਇਆ ਹੋਵੇਗਾ। ਇੱਕ ਗਲੇਅਰਿੰਗ ਐਗਜ਼ਾਮਪਲ ਹੈ, ਪ੍ਰੂਫ ਹੈ ਸਾਡੇ ਸਾਹਮਣੇ ਹੁਣ ਕਿ ਇਹ ਕੁਝ 10-15 ਹਜ਼ਾਰ ਨੌਜਵਾਨਾਂ ਨਾਲ 20 ਸਾਲ ਪੰਜਾਬ ਦੀ ਧਰਤੀ ਤੇ ਕੀਤਾ ਗਿਆ ਔਰ ਉਹਦੇ ਵਿੱਚ ਸਾਰੀਆਂ political ਪਾਰਟੀਆਂ, security forces, police, judiciary, bureaucracy, ਸਾਰਿਆਂ ਦੀ ਇੱਕ ਦੂਜੇ ਦੇ ਨਾਲ ਕਨਾਈਵੈਂਸ ਸੀ, ਸਭ ਰਲੀਆਂ ਹੋਈਆਂ ਸਨ ਇੱਕ ਦੂਜੇ ਦੇ ਨਾਲ ਇਸ ਖੂਨ ਦੀ ਹੋਲੀ ਖੇਡਣ ਲਈ, ਸਿੱਖਾਂ ਦੇ ਖੂਨ ਦੀ ਹੋਲੀ ਖੇਡਣ ਲਈ ਸਭ ਇਕੱਠੀਆਂ ਸੀ। ਇਹਨੂੰ ਕਹਿੰਦੇ ਨੇ ਇੰਪਿਊਨਿਟੀ ਦੇਣਾ ਫੋਰਸਿਸ ਨੂੰ, ਉਹਨਾਂ ਨੂੰ ਇੰਨੀ ਅੰਨ੍ਹੀਆਂ ਤਾਕਤਾਂ ਦੇ ਦੇਣੀਆਂ ਕਿ ਉਹ ਕਿਸੇ ਨੂੰ ਕਿਸੇ ਜਗ੍ਹਾ ਤੇ ਜਾ ਕੇ ਕਤਲ ਕਰ ਸਕਦੇ ਨੇ। ਪਹਿਲਾਂ ਵਰਦੀਧਾਰੀ ਪੁਲਿਸ ਨੇ ਤੇ ਫੋਰਸਿਸ ਨੇ ਪੰਜਾਬ ਦੇ ਵਿੱਚ ਇਹ ਕਤਲ ਕੀਤੇ 20 ਸਾਲ, ਫਰਜ਼ੀ ਮੁਕਾਬਲੇ ਬਣਾਏ, ਜਬਰੀ ਚੁੱਕ ਕੇ, ਤਸ਼ੱਦਦ ਕਰਕੇ ਬੰਦੇ ਖਪਾਏ। ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਐਗਜ਼ਾਮਪਲ ਤੁਹਾਡੇ ਸਾਹਮਣੇ ਹੈ, ਮੈਂ ਬਾਰ-ਬਾਰ ਉਹਨਾਂ ਦੀ ਗੱਲ ਕਰ ਰਿਹਾ। ਇਸੇ ਤਰ੍ਹਾਂ ਬਹੁਤ ਸਾਰੇ ਹੋਰਨਾਂ ਨਾਲ ਕੀਤਾ। ਹੁਣ ਉਹੀ ਤਾਕਤਾਂ, ਜਿਹੜੀਆਂ ਅੰਨ੍ਹੀਆਂ ਤਾਕਤਾਂ ਇਸ ਪਾਰਲੀਮੈਂਟ ਨੇ ਲਾਜ਼ ਨੂੰ ਅਮੈਂਡ ਕਰ ਕਰਕੇ ਫੋਰਸਿਸ ਨੂੰ ਦਿੱਤੀਆਂ ਸੀ, ਏਜੰਸੀਜ਼ ਨੂੰ ਦਿੱਤੀਆਂ ਸੀ, ਉਹਨਾਂ ਦੇ ਹੌਸਲੇ ਇੰਨੇ ਵੱਧ ਗਏ ਕਿ ਉਹ ਹੁਣ ਟਰਾਂਸਨੈਸ਼ਨਲ ਕਿਲਿੰਗਸ ਕਰਨ ਲੱਗ ਪਏ ਨੇ। ਪਹਿਲਾਂ ਉਹਨਾਂ ਨੇ ਪੰਜਾਬ ਤੇ ਹਿੰਦੁਸਤਾਨ 'ਚ ਕਿਲਿੰਗਸ ਕੀਤੀਆਂ, ਹੁਣ ਉਹਨਾਂ ਦੇ ਹੌਸਲੇ ਇੰਨੇ ਵਧੇ ਨੇ ਕਿ ਉਹ ਹਿੰਦੁਸਤਾਨ ਦੀ ਸਰਹੱਦਾਂ ਤੋਂ ਬਾਹਰ ਜਾ ਕੇ ਜਿਹੜੇ ਸਿੱਖ ਐਕਟਿਵਿਸਟ ਨੇ, ਜਿਹੜੇ ਸਿੱਖ ਫਰੀਡਮ ਫਾਈਟਰਸ ਨੇ, ਜਿਹੜੇ ਸਿੱਖਾਂ ਦੀ ਆਜ਼ਾਦੀ ਲਈ ਲੜ ਰਹੇ ਨੇ, ਉਹਨਾਂ ਨੂੰ ਟਾਰਗੇਟ ਕਰਨ ਲੱਗ ਪਈਆਂ ਨੇ ਏਜੰਸੀਜ਼। ਸੋ ਇਹ ਜਿਹੜੀ ਇੰਪਿਊਨਿਟੀ ਹੈ, ਇਹ ਬੁਨਿਆਦੀ ਜੜ੍ਹ ਹੈ ਜੋ ਸਿੱਖਾਂ ਦਾ ਕਤਲੋਗਾਰਤ ਪਿਛਲੇ 40 ਸਾਲ ਤੋਂ ਹਿੰਦੁਸਤਾਨ ਤੇ ਹੁਣ ਬਾਹਰ ਹੋ ਰਿਹਾ। ਇਹਦੇ ਖਿਲਾਫ ਅਸੀਂ ਪ੍ਰੋਟੈਸਟ ਕਰਨ ਜਾ ਰਹੇ ਹਾਂ। ਕਦੇ ਸੰਵਿਧਾਨ ਦੀ ਵਰਤੋਂ ਕੀਤੀ ਜਾਂਦੀ ਹੈ, ਕਦੇ ਸੰਵਿਧਾਨ ਦੀ ਦੁਰਵਰਤੋਂ ਕੀਤੀ ਜਾਂਦੀ ਹੈ ਤੇ ਕਦੇ ਸੰਵਿਧਾਨ ਦੀ ਵਰਤੋਂ ਹੀ ਨਹੀਂ ਕੀਤੀ ਜਾਂਦੀ ਘੱਟ ਗਿਣਤੀਆਂ ਤੇ ਸਿੱਖਾਂ ਤੇ ਅਤਿਆਚਾਰ ਤੇ ਅਨਿਆਏ ਕਰਨ ਲਈ। ਜਿਹੜੇ ਪਿਛਲੇ 2-3 ਸਾਲ ਤੋਂ ਮੋਦੀ ਗਵਰਨਮੈਂਟ 2 ਨੇ ਜਿਹੜਾ UAP ਨੂੰ ਅਮੈਂਡ ਕਰਕੇ ਆਰਗੇਨਾਈਜੇਸ਼ਨਸ ਤੋਂ ਬਾਅਦ ਇੰਡੀਵਿਜੂਅਲਸ ਨੂੰ ਬੈਨ ਕਰਨਾ ਸ਼ੁਰੂ ਕੀਤਾ, ਅਨਲੌਫੁਲ ਡਿਕਲੇਅਰ ਕਰਨਾ ਸ਼ੁਰੂ ਕੀਤਾ, ਇਹ ਵੀ ਬਹੁਤ ਡੇਂਜਰਸ ਹੈ। ਤੁਸੀਂ ਦੇਖੋ, 50 ਤੋਂ ਵੱਧ ਜਥੇਬੰਦੀਆਂ ਇਸ ਵੇਲੇ ਬੈਨ ਨੇ ਔਰ ਸਾਰੀਆਂ ਹੀ ਮਾਈਨੋਰਿਟੀ ਕਮਿਊਨਿਟੀਜ਼ ਦੇ ਨਾਲ ਰਿਲੇਟ ਕਰਦੀਆਂ ਨੇ।
ਇਹਨਾਂ ਨੂੰ ਅਭਿਨਵ ਭਾਰਤੀ ਤੇ ਬਜਰੰਗ ਦਲ ਨਹੀਂ ਦਿਖਿਆ, ਹਾਲਾਂਕਿ ਉਹਨਾਂ ਦੇ ਬਹੁਤ ਸਾਰੇ ਕਾਰਕੁਨ ਬੰਬ ਧਮਾਕੇ ਕੇਸਾਂ 'ਚ ਫੜੇ ਵੀ ਗਏ ਨੇ, ਨਾਮਜ਼ਦ ਵੀ ਹੋਏ ਨੇ, ਜੇਲ੍ਹਾਂ ਵੀ ਉਹਨਾਂ ਨੇ ਕੱਟੀਆਂ, ਪਰ ਇਹਨਾਂ ਨੇ ਉਹਨਾਂ ਦੀਆਂ ਆਰਗੇਨਾਈਜੇਸ਼ਨ ਨੂੰ ਬੈਨ ਨਹੀਂ ਕੀਤਾ। ਸਾਰੀਆਂ ਜਿਹੜੀਆਂ 50 ਆਰਗੇਨਾਈਜੇਸ਼ਨ ਇਸ ਵੇਲੇ ਬੈਨ ਨੇ, ਸਾਰੀਆਂ ਮਿਨੋਰਿਟੀ ਕਮਿਊਨਿਟੀਜ਼ ਦੇ ਨਾਲ ਰਿਲੇਟ ਕਰਦੀਆਂ ਨੇ। ਔਰ ਰੀਸੈਂਟਲੀ ਹੁਰੀਅਤ ਕਾਨਫਰੰਸ ਇਹਨਾਂ ਨੇ ਬੈਨ ਕੀਤੀ ਹੈ, ਜਿਹੜੀ ਕਿ ਇੱਕ ਕਾਮਨ ਪੋਲੀਟੀਕਲ ਪਲੇਟਫਾਰਮ ਸੀ, ਜਿਹੜੇ ਕਿ ਰਾਜਨੀਤਿਕ ਤੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਸ਼ਮੀਰ ਦੀ ਸਟਰਗਲ ਕਰ ਰਹੇ ਸੀ। ਇਹਨਾਂ ਨੇ ਉਹਨੂੰ ਵੀ ਬੈਨ ਕਰ ਦਿੱਤਾ। ਔਰ ਸਾਨੂੰ ਇਹ ਖਦਸ਼ੇ ਨੇ ਕਿ ਇਹ ਹੌਲੀ ਹੌਲੀ ਜਿਹੜੇ ਕਦਮ ਨੇ ਸਰਕਾਰ ਦੇ, ਇਹ ਸਾਡੀਆਂ ਜਥੇਬੰਦੀਆਂ ਵੱਲ ਵੀ ਆਉਣਗੇ, ਜਿਹੜੀਆਂ ਪੋਲੀਟੀਕਲੀ ਤੇ ਡੈਮੋਕ੍ਰੈਟਿਕਲੀ ਖਾਲਿਸਤਾਨ ਦੀਆਂ ਗੱਲ ਕਰ ਰਹੀਆਂ। ਅਸੀਂ ਕੰਡੈਮ ਕਰਦੇ ਹਾਂ ਜਿਹੜਾ ਹੁਰੀਅਤ ਨੂੰ ਬੈਨ ਕੀਤਾ। ਅਸੀਂ ਉਹਨਾਂ ਦੇ ਨਾਲ ਸਾਡੀ ਇੱਕ ਸਾਂਝ ਸੀ ਔਰ ਅਸੀਂ ਕਦੀ ਵੀ ਨਹੀਂ ਦੇਖਿਆ ਕਿ ਉਹਨਾਂ ਨੇ ਵਾਇਲੈਂਸ ਨੂੰ ਪ੍ਰੀਚ ਕੀਤਾ ਹੋਵੇ। ਸਾਡਾ ਦਰਦ ਸਾਂਝਾ ਸੀ। ਅਸੀਂ ਬਹੁਤ ਸਾਰੇ ਪ੍ਰੋਗਰਾਮ ਉਹਨਾਂ ਦੇ ਨਾਲ ਕੀਤੇ ਨੇ। ਅਸੀਂ ਕਦੀ ਨਹੀਂ ਉਹਨਾਂ ਦੇ ਜਿਹੜੇ ਮਰਹੂਮ ਨੇਤਾ ਸੀ ਸੈਯਦ ਅਲੀ ਸ਼ਾਹ ਗਿਲਾਨੀ, ਉਹਨਾਂ ਦੇ ਮੂੰਹੋਂ ਕਦੀ ਨਹੀਂ ਦੇਖਿਆ ਕਿ ਉਹਨਾਂ ਨੇ ਵਾਇਲੈਂਸ ਪ੍ਰੀਚ ਕੀਤੀ ਹੋਵੇ। ਸੋ ਹਿੰਦੁਸਤਾਨ ਦੀ ਸਰਕਾਰ ਇੱਕ ਪਾਸੇ ਉਲਫਾ ਦੇ ਨਾਲ ਹੈਂਡਸ਼ੇਕਿੰਗ ਕਰ ਰਹੀ ਹੈ, ਉਹਨਾਂ ਦੇ ਇੱਕ ਸੈਕਸ਼ਨ ਦੇ ਨਾਲ ਹੈਂਡਸ਼ੇਕਿੰਗ ਕਰ ਰਹੀ ਹੈ, ਜਿਹੜੇ ਅਸਾਮ ਦੀ ਸੋਵਰੈਨਿਟੀ ਲਈ ਪਿਛਲੇ 40 ਸਾਲ ਤੋਂ ਲੜ ਰਹੇ ਸੀ। 12 ਸਾਲ ਤੋਂ ਉਹਨਾਂ ਨਾਲ ਨੈਗੋਸ਼ੀਏਸ਼ਨ ਚੱਲ ਰਹੀ ਸੀ। ਪਿਛਲੇ ਹਫਤੇ ਉਹਨਾਂ ਦੇ ਨਾਲ ਇਹਨਾਂ ਨੇ ਡੀਲ ਕੀਤੀ ਹੈ, ਐਗਰੀਮੈਂਟ ਕੀਤਾ ਹੈ, ਜਿਵੇਂ ਇਹਨਾਂ ਨੇ 2015 ਦੇ ਵਿੱਚ ਨਾਗਾਲੈਂਡ ਵਾਲਿਆਂ ਨਾਲ ਕੀਤਾ। ਉਲਫਾ ਦੇ ਇੱਕ ਸੈਕਸ਼ਨ ਨਾਲ ਉੱਥੋਂ ਦੇ ਮਸਲਿਆਂ ਨੂੰ ਰਿਜ਼ੋਲਵ ਕਰਨ ਲਈ ਉਹਨਾਂ ਦੇ ਨਾਲ ਹੈਂਡਸ਼ੇਕਿੰਗ ਕੀਤੀ ਗਈ ਹੈ ਔਰ ਪੰਜਾਬ ਦੇ ਨੌਜਵਾਨਾਂ ਨੂੰ, ਆਗੂਆਂ ਨੂੰ ਮਾਰਿਆ ਜਾ ਰਿਹਾ ਹੈ, ਕਸ਼ਮੀਰ ਦੀਆਂ ਜਥੇਬੰਦੀਆਂ ਨੂੰ ਦੇ ਵਜੂਦ ਨੂੰ ਖਤਮ ਕੀਤਾ ਜਾ ਰਿਹਾ। ਜਿਸ ਪਾਸੇ ਸਰਕਾਰ ਤੁਰੀ ਹੈ, ਤੁਸੀਂ ਦੇਖੋ ਕਿ ਇੱਕ ਫਾਸੀਵਾਦੀ ਜਿਹੜੀ ਉਹਨਾਂ ਦੀ ਅਪਰੋਚ ਹੈ, ਸਾਰਿਆਂ ਨੂੰ ਕੁਚਲਣ ਦੀ ਜਿਹੜੀ ਅਪਰੋਚ ਹੈ, ਉਸ ਪਾਸੇ ਤੁਰੀ ਹੋਈ ਹੈ। ਔਰ ਦੁਨੀਆ ਪਹਿਲਾਂ ਹੀ ਇੱਕ ਵਿਸਫੋਟਿਕ ਐਕਸਪਲੋਸਿਵ ਸਿਚੁਏਸ਼ਨ ਦੁਨੀਆ ਦੇ ਵਿੱਚ ਪਹਿਲਾਂ ਹੀ ਬਣੀ ਹੋਈ ਹੈ, ਇੱਕ ਵਿਸਫੋਟਿਕ ਸਥਿਤੀ ਪਹਿਲਾਂ ਹੀ ਦੁਨੀਆ 'ਚ ਬਣੀ ਹੋਈ ਹੈ। ਇਜ਼ਰਾਈਲ ਪੈਲਸਤੀਨੀਅਨਸ ਨੂੰ ਕਿਲ ਕਰ ਰਿਹਾ, 10,000 ਤੋਂ ਵੱਧ ਬੱਚੇ ਮਾਰੇ ਜਾ ਚੁੱਕੇ ਨੇ, 22,000 ਤੋਂ ਵੱਧ ਆਮ ਇਨੋਸੈਂਟ ਮਾਰੇ ਜਾ ਚੁੱਕੇ ਨੇ, ਸਿਵਿਲੀਅਨਸ ਮਾਰੇ ਜਾ ਚੁੱਕੇ ਨੇ। ਹਰ ਪੰਜਵਾਂ ਉੱਥੇ ਭੁੱਖਮਰੀ ਫੈਲ ਚੁੱਕੀ ਹੈ। ਰਸ਼ੀਆ ਯੂਕਰੇਨ ਦੇ ਵਿੱਚ ਮਿਜ਼ਾਈਲਾਂ ਮਾਰ-ਮਾਰ ਕੇ ਆਮ ਲੋਕਾਂ ਨੂੰ ਮਾਰ ਰਿਹਾ।
ਔਰ ਹਿੰਦੁਸਤਾਨ ਦੇ ਵਿੱਚ ਘੱਟ ਗਿਣਤੀਆਂ ਨੂੰ ਮਾਰਿਆ ਜਾ ਰਿਹਾ। ਤਿੰਨੇ ਹੀ ਜਿਹੜੀਆਂ ਫੈਸਿਸਟ ਸਟੇਟਸ ਨੇ, Israel, Russia and India, they are killing innocent people. ਉਹ ਆਮ ਲੋਕਾਂ ਨੂੰ ਮਾਰ ਰਹੇ ਨੇ, ਆਮ ਲੋਕਾਂ ਨੂੰ ਜੇਲ੍ਹਾਂ 'ਚ ਤਾੜ ਰਹੇ ਨੇ। ਫਰਜ਼ੀ ਮੁਕਾਬਲੇ ਬਣਾਉਣੇ, ਨਜ਼ਰਬੰਦ ਰੱਖਣਾ, ਲੰਬੀਆਂ ਜੇਲ੍ਹਾਂ 'ਚ ਦੇਣਾ ਅੰਦਰ ਨੂੰ, UAPA, NSA ਵਰਗੇ ਕਾਨੂੰਨ ਲਾਉਣੇ, ਇਹ ਸਭ ਇਸ ਵੇਲੇ ਇਸ ਦੇਸ਼ 'ਚ ਚੱਲ ਰਿਹਾ। ਸਿੱਖ ਇਸ ਨੂੰ ਬਰਦਾਸ਼ਤ ਨਹੀਂ ਕਰਨਗੇ। ਅਸੀਂ ਇਹਦੇ ਤੇ ਇਤਰਾਜ਼ ਕਰਦੇ ਹੋਏ 26 ਜਨਵਰੀ ਨੂੰ ਮੋਗੇ ਦੀਆਂ ਸੜਕਾਂ ਤੇ ਪ੍ਰੋਟੈਸਟ ਕਰਾਂਗੇ। ਸਾਡਾ ਇਹ ਪ੍ਰੋਟੈਸਟ ਹੈ ਔਰ ਇਹ ਡੈਮੋਕ੍ਰੈਟਿਕ ਜਿਹੜਾ ਸਾਡਾ ਰਾਈਟ ਹੈ, ਅਸੀਂ ਆਪਣੇ ਉਸ ਰਾਈਟ ਦਾ ਇਸਤੇਮਾਲ ਕਰਦੇ ਹੋਏ ਪ੍ਰੋਟੈਸਟ ਕਰਨ ਜਾ ਰਹੇ ਹਾਂ। ਅਮਿਤ ਸ਼ਾਹ ਦਾ ਜਿਹੜਾ ਬਿਆਨ ਹੈ, ਸਾਡੇ ਤੋਂ ਪਹਿਲਾਂ ਬੰਦੀ ਸਿੰਘਾਂ ਨੇ ਹੀ ਅਮਿਤ ਸ਼ਾਹ ਨੂੰ ਬਹੁਤ ਢੁਕਵਾਂ ਤੇ ਕਰਾਰਾ ਜਵਾਬ ਦੇ ਦਿੱਤਾ ਹੈ। ਉਹਨਾਂ ਨੇ ਕਹਿ ਦਿੱਤਾ ਹੈ ਕਿ ਸਾਨੂੰ ਕੋਈ ਪਛਤਾਵਾ ਨਹੀਂ ਹੈ, ਸਾਨੂੰ ਸਗੋਂ ਆਪਣੇ ਕੰਮ ਤੇ ਮਾਣ ਤੇ ਤਸੱਲੀ ਹੈ। ਅਸੀਂ ਜੋ ਕੀਤਾ, ਅਸੀਂ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਕੀਤਾ ਔਰ ਸਾਡਾ ਜਿਹੜਾ ਕਾਰਜ ਸੀ, ਉਹ ਸਾਡੀਆਂ ਜਿਹੜੀਆਂ ਸਿੱਖ ਜੁਝਾਰੂ ਪਰੰਪਰਾਵਾਂ ਨੇ, ਉਹਦੀ ਰੌਸ਼ਨੀ ਦੇ ਵਿੱਚ ਸੀਗਾ। ਸੋ ਅਮਿਤ ਸ਼ਾਹ ਨੇ ਜਿਸ ਤਰੀਕੇ ਦੇ ਨਾਲ ਈਨ ਮਨਵਾਉਣ ਦੀ ਗੱਲ ਕੀਤੀ ਹੈ, ਅਸੀਂ ਆਪਣੇ ਪ੍ਰੋਟੈਸਟ ਦੇ ਵਿੱਚ ਉਸ ਦੇ ਸਟੇਟਮੈਂਟ ਨੂੰ ਵੀ ਸ਼ਾਮਲ ਕੀਤਾ। ਅਸੀਂ ਅਮਿਤ ਸ਼ਾਹ ਦੇ ਖਿਲਾਫ ਵੀ ਸੜਕਾਂ ਤੇ ਪ੍ਰੋਟੈਸਟ ਕਰਾਂਗੇ। ਹਿੰਦੁਸਤਾਨ ਦੀ ਸਰਕਾਰ ਜਬਰੀ ਸਾਡੇ ਬੰਦੀ ਸਿੰਘਾਂ ਨੂੰ ਆਪਣੇ ਕੈਦਖਾਨਿਆਂ ਦੇ ਵਿੱਚ ਰੱਖਿਆ ਹੋਇਆ ਹੈ। ਇਹ ਬੰਦੀ ਸਿੰਘ ਹਿੰਦੁਸਤਾਨ ਤੇ ਪੰਜਾਬ ਦੀ ਜਿਹੜੀ ਪਿਛਲੇ 40 ਸਾਲ ਤੋਂ ਜੰਗ ਹੋ ਰਹੀ ਹੈ, ਇਹ ਜੰਗ ਦੇ ਕੈਦੀ ਨੇ ਔਰ ਇਸ ਜੰਗ ਦੇ ਜਿਹੜੇ ਕੈਦੀ ਨੇ, ਇਹਨਾਂ ਦੇ ਨਾਲ ਜਿਹੜਾ ਵਿਹਾਰ ਹੈ, ਉਹ ਅਨਿਆਏ ਵਾਲਾ, ਇਨਜਸਟਿਸ ਇਹਨਾਂ ਨਾਲ ਹੋ ਰਹੀ ਹੈ। ਅਸੀਂ ਇਸ ਪ੍ਰੋਟੈਸਟ ਨੂੰ ਵੀ, ਆਪਣੇ ਪ੍ਰੋਟੈਸਟ ਦੇ ਵਿੱਚ ਇਸ ਇਸ਼ੂ ਨੂੰ ਵੀ ਸ਼ਾਮਲ ਕੀਤਾ ਹੈ। ਇਸ ਦੇ ਖਿਲਾਫ ਵੀ ਅਸੀਂ ਸੜਕਾਂ ਤੇ 26 ਨੂੰ ਉਤਰਾਂਗੇ। ਸੋ ਸਾਡਾ ਪ੍ਰੋਟੈਸਟ ਹੈ, ਜੋ ਕੁਝ ਹਿੰਦੁਸਤਾਨ ਘੱਟ ਗਿਣਤੀਆਂ ਤੇ ਸਿੱਖਾਂ ਨਾਲ ਕਰ ਰਿਹਾ, ਇਸ ਪ੍ਰੋਟੈਸਟ ਦੇ ਅਸੀਂ ਉਹਨਾਂ ਦਾ ਦਿਨ, ਇੰਡੀਆ ਦਾ ਦਿਨ ਚੁਣਿਆ 26 ਜਨਵਰੀ ਨੂੰ, ਤਾਂ ਕਿ ਅਸੀਂ ਆਪਣੀ ਗੱਲ ਉਸ ਦਿਨ ਦੁਨੀਆ ਦੇ ਸਾਹਮਣੇ ਰੱਖ ਸਕੀਏ ਔਰ ਇੰਡੀਆ ਆਪਣੇ ਹੀ ਕਨਸਟੀਟਿਊਸ਼ਨ ਨੂੰ ਯੂਜ਼ ਤੇ ਮਿਸਯੂਜ਼ ਕਰਕੇ ਸਾਨੂੰ ਆਪਣਾ ਗੁਲਾਮ ਬਣਾ ਕੇ ਰੱਖ ਰਿਹਾ। ਸਾਡਾ protest constitutional discrimination, injustices and wrongs ਦੇ ਖਿਲਾਫ ਹੈ। ਸਾਡਾ ਇਹ ਪ੍ਰੋਟੈਸਟ ਜਿਹੜਾ ਸਾਡੀ ਕੌਮਾਂ ਦੇ ਨਾਲ ਜੋ ਹੋ ਰਿਹਾ ਉਹਦੇ ਖਿਲਾਫ ਹੈ, ਜੋ ਕਤਲ ਹੋ ਰਹੇ ਨੇ ਉਹਦੇ ਖਿਲਾਫ ਹੈ। ਔਰ ਇਸ ਜਿਹੜਾ ਪ੍ਰੋਟੈਸਟ ਹੈ, ਅਸੀਂ 26 ਜਨਵਰੀ ਨੂੰ ਉੱਥੇ ਗੁਰਦੁਆਰਾ ਬੀਬੀ ਕਾਹਨ ਕੌਰ ਗੁਰਦੁਆਰਾ, ਉੱਥੋਂ ਅਸੀਂ ਪ੍ਰੋਟੈਸਟ ਮਾਰਚ ਸ਼ੁਰੂ ਕਰਾਂਗੇ ਤੇ ਸਾਰੇ ਸ਼ਹਿਰ ਬਾਜ਼ਾਰਾਂ 'ਚੋਂ ਹੁੰਦਾ ਹੋਇਆ ਦਾਣਾ ਮੰਡੀ ਜਾ ਕੇ ਖਤਮ ਹੋਏਗਾ, ਜਿੱਥੇ ਜਿਹੜੇ ਪ੍ਰੋਟੈਸਟਰਸ ਨੇ, ਜਿਹੜੇ ਸਪੀਕਰਸ ਨੇ, ਉਹ ਆਏ ਹੋਏ ਸੱਜਣਾ ਨੂੰ, ਆਏ ਹੋਏ ਪ੍ਰੋਟੈਸਟਰਸ ਨੂੰ ਜਿਹੜੇ ਸਪੀਕਰਸ ਨੇ ਉਹ ਐਡਰੈਸ ਕਰਨਗੇ ਔਰ ਆਪਣੀ ਗੱਲ ਜਿਹੜੀ ਹੈ ਮੀਡੀਆ ਰਾਹੀਂ ਔਰ ਪ੍ਰੋਟੈਸਟਰਸ ਰਾਹੀਂ ਸਰਕਾਰ ਤੱਕ ਪਹੁੰਚਾਉਣਗੇ।